ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ।
ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਅਸੀਂ ਖੜੇ ਹਾਂ ਜੀ ਸਿਸਵਾਂ ਵਿਖੇ, ਜਿੱਥੇ ਕਿ ਭੈਰੋ ਮੰਦਿਰ, ਇਤਿਹਾਸਕ ਮੰਦਿਰ ਬਣਿਆ ਹੋਇਆ। ਅੱਜ ਭੈਰੋ ਜਯੰਤੀ ਹੈ। ਇੱਥੇ ਭੈਰੋ ਜੀ ਦਾ ਜਨਮ ਦਿਹਾੜਾ, ਪ੍ਰਗਟ ਦਿਹਾੜਾ ਕਹਿ ਸਕਦੇ ਆਪਾਂ, ਬਹੁਤ ਹੀ ਧੂਮ ਧਾਮ ਦੇ ਨਾਲ ਮਨਾ ਰਹੇ ਨੇ। ਗੱਲਬਾਤ ਕਰਦੇ ਹਾਂ ਇੱਥੇ ਜੋ ਸੇਵਾਦਾਰ ਨੇ ਮੁੱਖ, ਤੇ ਤੁਹਾਨੂੰ ਲਾਈਵ ਤਸਵੀਰਾਂ ਇੱਥੋਂ ਦੀਆਂ ਦਿਖਾਉਂਦੇ ਨੇ। ਇਹ ਦੇਖਣ ਦੇ ਲਈ ਜੁੜੇ ਰਹੋ ਸਾਡੇ KURALI NEWS channel ਦੇ ਨਾਲ।
ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਡੇ ਥਾਣੇਦਾਰ ਸਾਹਿਬ ਸਿਆਲ ਦੇ ਕੋਲ ਸੌ ਰੁਪਏ ਦੀ। ਓਏ ਹੋਏ। ਨੱਚਦੀ ਟੱਪਦੀ ਏ ਜ਼ਿੰਦਗਾਨੀ ਹੋਣੀ ਸੀ, ਮੇਰੇ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਆ ਨੱਚਦੀ ਟੱਪਦੀ ਏ ਜ਼ਿੰਦਗਾਨੀ ਹੋਣੀ ਸੀ, ਮੇਰੇ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਇਹ ਤੂੰ ਨਾ ਦਿੰਦਾ ਖੁਸ਼ੀਆਂ, ਇਹ ਤੂੰ ਨਾ ਦਿੰਦਾ ਖੁਸ਼ੀਆਂ, ਅਸਾਂ ਰੁਲ ਜਾਣਾ ਸੀ। ਇਹ ਤੂੰ ਨਾ ਦਿੰਦਾ ਖੁਸ਼ੀਆਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਅਸਾਂ ਰੁਲ ਜਾਣਾ ਸੀ, ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਡੇ ਥਾਣੇਦਾਰ ਸਾਹਿਬ ਸਿਆਲ ਦੇ ਕੋਲ ਸੌ ਰੁਪਏ ਦੀ। ਦੀ ਟੱਪਦੀ ਏ ਜ਼ਿੰਦਗਾਨੀ ਹੋਣੀ ਸੀ, ਹੋਰ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਆ ਨੱਚਦੀ ਟੱਪਦੀ ਏ ਜ਼ਿੰਦਗਾਨੀ ਹੋਣੀ ਸੀ, ਹੋਰ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਇਹ ਤੂੰ ਨਾ ਕਹਿੰਦਾ ਖੁਸ਼ੀਆਂ, ਇਹ ਤੂੰ ਨਾ ਕਹਿੰਦਾ ਖੁਸ਼ੀਆਂ, ਅਸਾਂ ਰੁਲ ਜਾਣਾ ਸੀ। ਇਹ ਤੂੰ ਨਾ ਕਹਿੰਦਾ ਖੁਸ਼ੀਆਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਡੇ ਥਾਣੇਦਾਰ ਸਾਹਿਬ ਸਿਆਲ ਦੇ ਕੋਲ ਸੌ ਰੁਪਏ ਦੀ।
ਹਾਂਜੀ, ਜੈ ਬਾਬਾ ਜੀ ਦੀ ਜੀ। ਸਭ ਤੋਂ ਪਹਿਲਾਂ ਤਾਂ ਜੀ KURALI NEWS ਵਾਲਿਆਂ ਦਾ ਜੀ ਧੰਨਵਾਦ, ਭੈਰੋਂ ਜੀ ਦੇ ਮੰਦਿਰ ਪਹੁੰਚਣ ਤੇ ਮਹਾਰਾਜ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।
ਸੋ ਅੱਜ ਭੈਰੋ ਜਯੰਤੀ ਮਨਾਈ ਜਾ ਰਹੀ ਹੈ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ, ਇਹਦੇ ਬਾਰੇ ਜਰਾ ਬਾਬਾ ਜੀ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਤਾਂ ਜੀ ਜੈ ਬਾਬੇ ਦੀ। ਦੂਸਰਾ ਇਹ ਹੈ ਜੀ, ਇਹ ਸਿਸਵਾਂ ਪਿੰਡ ਦੇ ਵਿੱਚ ਜੋ ਹੈ ਭੈਰੋਂ ਜੀ ਦਾ ਮੰਦਿਰ ਹੈ ਜੀ। ਭੈਰੋਂ ਜੀ ਸ਼ਿਵ ਭੈਰਵ ਰੂਪ ਕੀਓ ਸ਼ਿਵ ਧਾਰਨ ਭਵ ਕੇ ਭਾਰ ਉਤਾਰਨ ਕਾ, दुनिया का उद्धार करने के वास्ते शिव जी महाराज जो है भैरव जी के रूप में विराजमान है। और फिर भैरव जी के अनेक रूप हैं। यहाँ अनेक रूपों में यहाँ जो रूप है भैरव जी का, बटुक भैरव जी का रूप है जी। तो ਆਮ ਭਾਸ਼ਾ ਆਪਾਂ ਇਹਨਾਂ ਨੂੰ ਲਾਲ ਭੈਰੋਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ। ਅੱਜ ਦਾ ਜੋ ਸ਼ੁਭ ਦਿਨ ਹੈ ਜੀ, ਅੱਜ ਦਾ ਜੋ ਹੈ ਭੈਰਵ ਅਸ਼ਟਮੀ ਦੇ ਤੌਰ ਤੇ ਜੋ ਅੱਜ ਮਨਾਇਆ ਜਾਂਦਾ ਜੀ, ਇਹ ਮੱਘਰ ਮਹੀਨੇ ਦੀ ਕ੍ਰਿਸ਼ਨ ਪਕਸ਼ ਅਸ਼ਟਮੀ ਨੂੰ ਜੋ ਹੈ ਇਹ ਸ਼ੁਭ ਦਿਨ ਭੈਰੋਂ ਜੀ ਦਾ ਮਨਾਇਆ ਜਾਂਦਾ। ਤੋ ਅੱਜ ਦੇ ਦਿਨ ਜੋ ਹੈ ਇਹ ਭੈਰੋਂ ਜੀ ਦੀ ਅਸ਼ਟਮੀ ਦਾ ਦਿਨ ਜੋ ਹੈ ਬੜੀ ਧੂਮਧਾਮ ਨਾਲ ਯਹਾਂ ਪੇ ਮਨਾਇਆ ਜਾ ਰਿਹਾ ਹੈ ਜੀ। ਹਾਂਜੀ, ਵੈਸੇ ਤਾਂ ਜੀ ਦੇਖੋ ਯਹਾਂ ਪੇ ਹਰ ਇਤਵਾਰ, ਹਰ ਸ਼ਨੀਵਾਰ ਜੋ ਹੈ ਭੰਡਾਰਾ ਹੁੰਦਾ, ਪਰ ਅੱਜ ਦਾ ਭੰਡਾਰਾ ਜੋ ਹੈ ਭੈਰਵ ਅਸ਼ਟਮੀ ਦੇ ਸ਼ੁਭ ਅਵਸਰ ਪਰ ਬੜੀ ਧੂਮਧਾਮ ਨਾਲ ਬਹੁਤ ਅੱਛੇ ਤਰੀਕੇ ਨਾਲ ਕੜ੍ਹੀ ਚਾਵਲ, ਪੂਰੀਆਂ, ਛੋਲੇ ਤੇ ਨਾਲ ਜਲੇਬੀ ਦਾ ਜੋ ਹੈ ਜੱਗ ਇਸ ਟਾਈਮ ਬਹੁਤ ਵਧੀਆ ਚੱਲ ਰਿਹਾ ਹੈ ਜੀ। ਅਸੀਂ ਸਭ ਨੂੰ ਨਿਮੰਤਰਣ ਦਿੰਦੇ ਹਾਂ ਵੀ ਮਹਾਰਾਜ ਦੇ ਚਰਨਾਂ 'ਚ ਆਓ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਦੂਜਾ ਭੰਡਾਰੇ ਛਕੋ ਭਾਈ, ਮੰਦਰ ਦੀ ਰੌਣਕ ਮੇਲਾ ਵਧਾਓ ਜੀ। ਮੰਦਰ ਜੋ ਹੈ ਬਹੁਤ ਅੱਛੀ ਰਮਣੀਕ ਜਗ੍ਹਾ ਪਰ ਪਹਾੜੀ ਦੇ ਵਿੱਚ, ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਇਹ ਜੋ ਹੈ ਸਿਸਵਾਂ ਬੱਦੀ ਰੋਡ ਤੇ ਤੇ ਚੰਡੀਗੜ੍ਹ ਸਿਸਵਾਂ ਬੱਦੀ ਰੋਡ ਤੇ ਬਿਰਾਜਮਾਨ ਹੈ ਜੀ। ਨਾਲ ਡੈਮ ਹੈ, ਬਹੁਤ ਅੱਛੀ ਜਗ੍ਹਾ ਤੇ ਜੋ ਹੈ ਮੰਦਰ ਇਹ ਸਥਾਪਿਤ ਹੈ ਜੀ। ਆਓ ਜੀ ਆਇਆਂ ਨੂੰ ਸਭ ਨੂੰ ਜੋ ਹੈ ਯਹਾਂ ਪੇ ਮਹਾਰਾਜ ਦੇ ਚਰਨਾਂ 'ਚ ਪਹੁੰਚਣ ਵਾਸਤੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ। ਇਹ ਵੀ ਕਹਿੰਦੇ ਆ ਮਹਾਰਾਜ ਵੀ ਜੋ ਬਾਬਾ ਜੀ ਦਾ ਅੱਜ ਜਨਮ ਦਿਨ ਹੈ, ਸ਼ੁਭ ਜਨਮ ਦਿਨ ਹੈ, ਇਹਦੀਆਂ ਸਾਰਿਆਂ ਨੂੰ ਭਾਈ ਲੱਖ ਲੱਖ ਵਧਾਈਆਂ ਤੇ ਨਾਲ ਜੋ ਹੈ ਅਸੀਂ ਕਾਮਨਾ ਕਰਦੇ ਹਾਂ ਵੀ ਪੰਜਾਬ ਜੋ ਹੈ ਤਰੱਕੀਆਂ ਕਰੇ, ਸਾਡਾ ਦੇਸ਼ ਹਿੰਦੁਸਤਾਨ ਤਰੱਕੀਆਂ ਕਰੇ ਭਾਈ, ਖੁਸ਼ ਖੁਸ਼ ਰਹੋ, ਖੁਸ਼ੀਆਂ ਭਰਪੂਰ ਰਹੋ ਜੀ, ਤੁਹਾਡਾ ਜੀਵਨ ਖੁਸ਼ੀਆਂ ਭਰਿਆ ਹੋਵੇ। ਜੈ ਬਾਬੇ ਦੀ ਜੀ।
ਹਾਂਜੀ ਬਾਬਾ ਜੀ, ਅੱਜ ਭੈਰੋ ਜਯੰਤੀ ਮਨਾਈ ਜਾ ਰਹੀ ਹੈ ਪਿੰਡ ਸਿਸਵਾਂ ਵਿਖੇ, ਇਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਹਾਂਜੀ, ਜੈ ਸ਼੍ਰੀ ਭੈਰਵਨਾਥ ਜੀ। ਪਹਿਲਾਂ ਤੁਸੀਂ ਆਏ ਹੋ, ਤੁਹਾਡਾ ਬਹੁਤ ਸਵਾਗਤ ਹੈ ਜੀ। ਹਾਂਜੀ, ਅੱਜ ਭੈਰਵ ਅਸ਼ਟਮੀ ਬਾਬਾ ਜੀ ਦਾ ਬਾਰਾਂ ਤਰੀਕ ਦੀ, ਤਾਂ ਸਾਰੀ ਸੰਗਤ ਨੂੰ ਅਪੀਲ ਹੈ ਜੀ, ਬਾਬਾ ਜੀ ਦੇ ਆਓ, ਅੱਜ ਬਾਬਾ ਜੀ ਦਾ ਜਨਮ ਦਿਹਾੜਾ, ਦਰਸ਼ਨ ਕਰੋ ਤੇ ਲੰਗਰ ਪਾਣੀ ਛਕੋ ਜੀ। ਮਹਾਰਾਜ ਦੀ ਕਿਰਪਾ ਬਹੁਤ ਹੈ ਮਹਾਰਾਜ ਜੀ ਦੀ। ਹਾਂਜੀ ਹਾਂ, ਜੈ ਮਹਾਰਾਜ, ਜੈ ਮਹਾਰਾਜ ਜੀ। ਹਾਂਜੀ, ਸਾਰੀ ਸੰਗਤ ਨੂੰ ਅਪੀਲ ਹੈ ਜੀ, ਪਰਮਾਤਮਾ ਸਭ ਤੇ ਕਿਰਪਾ ਰੱਖੇ, ਚ ਸਾਰਿਆਂ ਚੜ੍ਹਦੀ ਕਲਾ ਚ ਰੱਖੇ ਸਾਰੇ ਸੰਗਤ ਨੂੰ ਜੀ। ਸਭ ਬਾਬਾ ਜੀ ਦੇ ਆ ਕੇ ਸਾਰੇ ਨਮਸਕਾਰ ਕਰੋ ਜੀ, ਪਰਿਵਾਰ ਸਮੇਤ ਆਓ ਜੀ, ਮੂੰਹ ਮੰਗੀਆਂ ਮੁਰਾਦਾਂ ਪਾਓ। ਜੈ। ਹਾਂਜੀ, ਸਾਡੇ ਵੱਲੋਂ ਜੀ ਅ, ਸਾਰੀ ਸੰਗਤ ਨੂੰ, ਸਾਰੀ ਇਲਾਕਾ ਨਿਵਾਸੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕ ਜੀ। ਬਾਬਾ ਜੀ ਕਿਰਪਾ ਰੱਖੇ, ਸਭ ਸਭ ਦੇ ਅਪਾਰ ਕਿਰਪਾ ਰੱਖੇ। ਜੈ ਮਹਾਰਾਜ ਜੀ, ਜੈ ਸ਼੍ਰੀ ਭੈਰਵਨਾਥ ਜੀ।
ਅਸਾਂ ਰੁਲ ਜਾਣਾ ਸੀ, ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ।
ਉਹ ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁੱਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਸਾਡੇ ਥਾਣੇਦਾਰ ਸਾਹਿਬ ਸਿਆਲ ਦੇ ਮੇਰੇ ਕੋਲ ਸੌ ਰੁਪਏ ਦੀ।